ਮਾਝੇ ਦੀ ਧਰਤੀ ਤੇ ਇੱਕ ਬਾਬਾ ਹੈ, ਵੈਸੇ ਮਰ ਗਿਆ ਹੁਣ। ਸਾ ਜੇ ਉਹਦਾ ਚੇਲਾ ਹੁੰਦਾ ਉਹਨੇ ਕਹਿਣਾ ਸੀ ਸ਼ਹੀਦ ਹੋ ਗਿਆ, ਪਰ ਪੰਜ ਪਿਆਰਿਆਂ ਚੋਂ ਇੱਕ ਪਿਆਰਾ ਜੇ ਜਿਉਂਦਾ ਹੈ। ਮੈਂ ਸਟੇਜ ਤੇ ਬੋਲ ਰਿਹਾ, ਤੁਸੀਂ ਰਿਕਾਰਡਿੰਗ ਕਰ ਰਹੇ ਹੋ, ਬੜੀ ਖੁਸ਼ੀ ਹੈ ਮੈਨੂੰ। ਜੇ ਤੁਹਾਡੇ ਚੋਂ ਕਿਸੇ ਉਸ ਪੰਜਾਂ ਪਿਆਰਿਆਂ ਦੇ ਦਰ ਪੰਜਾਂ ਪਿਆਰਿਆਂ ਚੋਂ ਇੱਕ ਵਿਅਕਤੀ ਨੂੰ ਮਿਲਣਾ ਹੋਵੇ ਤੇ ਮੈਨੂੰ ਬੜੀ ਖੁਸ਼ੀ ਹੋਏਗੀ। ਦਾਸ ਨੇ ਰਾਤ ਹੀ ਅੰਮ੍ਰਿਤਸਰ ਜਾਣਾ ਹੈ, ਤੁਹਾਨੂੰ ਮਿਲਾਵਾਂਗੇ। ਅੱਜ ਹੀ ਉਹਨਾਂ ਦਾ ਬੇਟਾ ਵੀ ਮੈਨੂੰ ਮਿਲਣ ਆਇਆ ਸੀ। ਪਿਛਲੇ ਦਿਨੀ ਅਸੀਂ ਕੈਂਪ ਲਾਇਆ, ਉਹ ਬਜ਼ੁਰਗ ਮਿਲਿਆ ਸਾਨੂੰ, ਜਿਹੜੀ ਉਹਨੇ ਗੱਲ ਸੁਣਾਈ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਦੱਸਦਿਆਂ ਦੱਸਦਿਆਂ ਭਾਵੁਕ ਹੋ ਗਿਆ। ਕਹਿੰਦਾ ਪੁੱਤਰ, ਇੱਥੇ ਜਿਹੜੇ ਬਾਬੇ ਹੁੰਦੇ ਸੀ ਨਾ, ਅਸੀਂ ਉਹਨਾਂ ਦੇ ਪੰਜ ਪਿਆਰੇ ਹੁੰਦੇ ਸੀ, ਜਿਵੇਂ ਡੇਰੇਦਾਰਾਂ ਦੇ ਪੰਜ ਪੰਜ ਪਿਆਰੇ ਰੱਖੇ ਹੁੰਦੇ, ਆਪਣੇ ਲੈ ਕੇ ਆਉਂਦੇ ਉਹ। ਵੈਸੇ ਪੰਜ ਪਿਆਰੇ ਤੇ ਗੁਰੂ ਦੇ ਸੀ, ਹੁਣ ਬਾਬਿਆਂ ਦੇ ਬਣ ਗਏ। ਪੰਜ ਪਿਆਰੇ ਗੁਰੂ ਦੇ ਸੀ, ਕਿੱਥੋਂ ਛਕਿਆ ਜੀ? ਅਸੀਂ ਤੇ ਫਲਾਣਿਆਂ ਪੰਜ ਪਿਆਰਿਆਂ ਕੋਲੋਂ ਛਕਿਆ। ਪੰਜ ਪਿਆਰੇ ਬਾਬਿਆਂ ਦੇ ਬਣਾਤੇ ਅਸੀਂ, ਗੁਰੂ ਜੀ ਵਿੱਚੋਂ ਕੱਢ ਹੀ ਦਿੱਤੇ, ਪਾਸੇ ਕਰ ਦਿੱਤੇ। ਗੁਰੂ ਸਾਹਿਬ ਜੀ ਤੁਹਾਡੇ ਪੰਜ ਪਿਆਰੇ ਦਇਆ ਸਿੰਘ ਸੀ, ਧਰਮ ਸਿੰਘ ਸੀ, ਉਹ ਅਰਦਾਸ ਵਿੱਚ ਠੀਕ ਨੇ ਪੰਜਾਂ ਪਿਆਰਿਆਂ ਚੋਂ ਸਾਹਿਬਜ਼ਾਦਿਆਂ, ਹੁਣ ਸਾਡੇ ਆਓ, ਸਾਡੇ ਇਹ ਨੇ। ਉਹ ਬਜ਼ੁਰਗ ਦੱਸਦਾ ਹੈ, ਕਹਿੰਦਾ ਪੁੱਤਰ ਇੱਕ ਵਾਰ ਅਸੀਂ ਅੰਮ੍ਰਿਤ ਸੰਚਾਰ ਕਰਨ ਗਏ, ਬਾਬਾ ਜੀ ਉੱਥੇ ਨਹੀਂ ਸੀ ਹੈਗੇ। ਅਸੀਂ ਖੰਡੇ ਦੀ ਪੌਲ ਤਿਆਰ ਕੀਤੀ ਤੇ ਸਾਰਿਆਂ ਨੂੰ ਇਕੱਠਾ ਛਕਾਤਾ। ਅਸਲ 'ਚ ਉਹ ਬਾਬਾ ਕੀ ਕਰਦਾ ਸੀ, ਬੀਬੀਆਂ ਨੂੰ ਵੱਖਰਾ ਛਕਾਉਂਦਾ ਸੀ, ਮਜਬੀ ਸਿੱਖਾਂ ਨੂੰ ਵੱਖਰਾ ਛਕਾਉਂਦਾ ਸੀ, ਜ਼ਿਮੀਂਦਾਰਾਂ ਨੂੰ ਵੱਖਰਾ ਛਕਾਉਂਦਾ ਸੀ। ਆਂਦਾ ਸਾਨੂੰ ਪਤਾ ਨਹੀਂ ਸੀ, ਅਸੀਂ ਸਾਰਿਆਂ ਨੂੰ ਇਕੱਠਿਆਂ ਛਕਾਤਾ। ਜਿਹੜੇ ਬਾਬਾ ਜੀ ਬਾਰੇ ਇਹ ਪ੍ਰਚਾਰ ਕੀਤਾ ਜਾਂਦਾ ਬਾਬਾ ਜੀ ਅੰਤਰਜਾਮੀ ਨੇ, ਬਾਬਾ ਜੀ ਘਟ ਘਟ ਕੇ ਅੰਤਰ ਕੀ ਜਾਣਤ ਨੇ, ਉਹ ਬਾਬਾ ਜੀ ਨੂੰ ਇਸ ਘਟਨਾ ਦਾ ਛੇਆਂ ਮਹੀਨਿਆਂ ਬਾਅਦ ਪਤਾ ਲੱਗਾ ਵੀ ਅਣਹੋਣੀ ਵਾਪਰ ਗਈ, ਸਾਡੇ ਪੰਜਾਂ ਪਿਆਰੇ ਨੇ ਸਾਰਿਆਂ ਨੂੰ ਇਕੱਠਿਆਂ ਨੂੰ ਅੰਮ੍ਰਿਤ ਛਕਾਤਾ। ਉਹ ਬਜ਼ੁਰਗ ਕਹਿੰਦਾ ਪੁੱਤਰ ਛੇਆਂ ਮਹੀਨਿਆਂ ਬਾਅਦ ਜਦੋਂ ਬਾਬੇ ਨੂੰ ਪਤਾ ਲੱਗਾ ਤੇ ਪੰਜਾਂ ਪਿਆਰਿਆਂ ਨੂੰ ਬਾਬੇ ਨੇ ਬੁਲਾ ਲਿਆ। ਮੈਂ ਵੀ ਸੀ ਪੰਜਾਂ ਪੰਜਾਂ ਪਿਆਰੇ, ਅਸੀਂ ਵੀ ਚਲੇ ਗਏ। ਬਾਬਾ ਪੁੱਛਦਾ, ਹਾਂ ਵੀ ਤੁਸੀਂ ਅੰਮ੍ਰਿਤ ਸੰਚਾਰ ਕੀਤਾ ਸੀ? ਹਾਂਜੀ ਬਾਬਾ ਜੀ ਕੀਤਾ ਸੀ। ਕਿੰਨੇ ਪ੍ਰਾਣੀ ਸਨ ਜੀ? ਇੰਨੇ ਸਨ। ਤੁਸੀਂ ਸਾਰਿਆਂ ਨੂੰ ਇਕੱਠਿਆਂ ਨੂੰ ਅੰਮ੍ਰਿਤ ਛਕਾਇਆ? ਕਹਿੰਦੇ ਹਾਂਜੀ। ਬੜਾ ਗੁਨਾਹ ਕੀਤਾ ਤੁਸੀਂ, ਤੁਸੀਂ ਮਜਬੀ ਸਿੰਘਾਂ ਨੂੰ ਵੀ ਜ਼ਿਮੀਂਦਾਰਾਂ ਦੇ ਨਾਲ ਹੀ ਛਕਾਤਾ, ਤੁਸੀਂ ਬੀਬੀਆਂ ਨੂੰ ਵੀ ਬੰਦਿਆਂ ਦੇ ਨਾਲ ਹੀ ਛਕਾਤਾ, ਗੁਨਾਹ ਕੀਤਾ ਤੁਸੀਂ, ਕਿਹਨੂੰ ਪੁੱਛ ਕੇ ਛਕਾਇਆ ਹੈ? ਕਹਿੰਦਾ ਜੀ ਮੈਂ ਪੰਜਾਂ ਪਿਆਰਿਆਂ ਚੋਂ ਜਥੇਦਾਰੀ ਦੀ ਡਿਊਟੀ ਕਰਦਾ ਸੀ, ਮੈਂ ਮਰਿਆਦਾ ਦ੍ਰਿੜ ਕਰਾਉਂਦਾ ਸੀ। ਮੈਂ ਕਿਹਾ ਜੀ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਕੇ ਛਕਾਇਆ ਹੈ, ਗੁਰੂ ਨੂੰ ਪੁੱਛ ਕੇ ਛਕਾਇਆ ਹੈ। ਬਾਬਾ ਕਹਿੰਦਾ ਉਹ ਗੁਰੂ ਜਿਹੜਾ ਸਾਢੇ ਤਿੰਨ ਸੌ ਦਾ ਦੁਕਾਨ ਤੋਂ ਮਿਲ ਜਾਂਦਾ ਹੈ। ਬਾਬਾ ਕਹਿੰਦਾ ਹੈ ਉਹ ਗੁਰੂ ਜਿਹੜਾ ਸਾਢੇ ਤਿੰਨ ਸੌ ਦਾ ਦੁਕਾਨ ਤੋਂ ਮਿਲ ਜਾਂਦਾ ਹੈ। ਵੱਡੇ ਵੱਡੇ ਗਾਤਰਿਆਂ ਵਾਲੇ ਅੱਜ ਵੀ ਉਸ ਬਾਬੇ ਨੂੰ ਬ੍ਰਹਮ ਗਿਆਨੀ ਤੇ ਉਹਦੀ ਬਰਸੀ ਮਨਾ ਰਹੇ ਨੇ।
ਮੇਰੇ ਵਰਗਾ ਪ੍ਰਚਾਰਕ ਬੋਲੇ ਤੇ ਕਹੇਗਾ ਤੁਹਾਨੂੰ ਗੋਲੀ ਨਾਲ ਉਡਾਰ ਦੇਵਾਂਗੇ, ਮਾਰ ਦੇਵਾਂਗੇ ਤੁਹਾਨੂੰ। ਕੌਣ ਬੋਲੇਗਾ ਸੱਚ? ਦਾਸ ਨੇ ਕਥਾ ਤੋਂ ਬਾਅਦ ਜਾਣਾ ਹੈ, ਫਿਰ ਵੀ ਇੱਥੇ ਵੀਰਾਂ ਕੋਲ ਮੋਬਾਈਲ ਫੋਨ ਨੇ, ਮਾਝੇ ਆਏ ਤਾਂ ਮੈਂ ਤੁਹਾਨੂੰ ਪੰਜਾਂ ਪਿਆਰਿਆਂ ਦੇ ਬਜ਼ੁਰਗ ਦੇ ਅਜੇ ਵੀ ਦਰਸ਼ਨ, ਉਹ ਗੱਲ ਦੱਸਦਿਆਂ ਫੁੱਟ ਪੈਂਦਾ ਹੈ, ਅੱਖਾਂ 'ਚੋਂ ਅੱਥਰੂ ਆ ਜਾਂਦੇ ਨੇ, ਪੁੱਤਰ ਮੇਰੇ ਗੁਰੂ ਨੂੰ ਉਹਨੇ ਵਿਕਣ ਵਾਲਾ ਗੁਰੂ ਕਹਿ ਦਿੱਤਾ। ਮੈਂ ਪਿੰਡ ਆਣ ਕੇ ਦੁਹਾਈ ਪਾਈ ਪੁੱਤਰ, ਮੈਂ ਕੱਲੇ ਕੱਲੇ ਬਜ਼ੁਰਗ ਨੂੰ ਕਿਹਾ ਨਾ ਕਹੋ ਇਹਨੂੰ ਬ੍ਰਹਮ ਗਿਆਨੀ ਹੈ, ਦੁਸ਼ਟ ਹੈ ਜਿਹਨੇ ਤੁਹਾਡੇ ਗੁਰੂ ਨੂੰ ਵਿਕਣ ਵਾਲਾ ਕਹਿ ਦਿੱਤਾ ਹੈ, ਨਾ ਮੰਨੋ। ਕਹਿੰਦਾ ਮੇਰੀ ਕਿਸੇ ਨੇ ਗੱਲ ਨਹੀਂ ਮੰਨੀ। ਮੈਂ ਉਸ ਤੋਂ ਬਾਅਦ ਉਸ ਡੇਰੇ 'ਚ ਦੁਬਾਰਾ ਪਰਤ ਕੇ ਨਹੀਂ ਗਿਆ। ਜਿਹਨੂੰ ਜਿਹਨੂੰ ਦੱਸਿਆ ਦੋ ਨੂੰ ਪਤਾ ਲੱਗਾ, ਚੌਂ ਨੂੰ ਪਤਾ ਲੱਗਾ। ਹਰ ਸਾਲ ਉਸ ਬਾਬੇ ਦੀ ਬਰਸੀ ਤੇ ਲੱਖਾਂ ਦਾ ਇਕੱਠ ਹੁੰਦਾ ਹੈ। ਗੁਰੂ ਨਾਨਕ ਦਾ ਗੁਰਪੁਰਬ ਮਨਾ ਕੇ ਵੇਖ ਲਓ, ਦੋ ਤਿੰਨ ਹਜ਼ਾਰ ਤੋਂ ਵੱਧ ਇਕੱਠ ਨਹੀਂ ਹੋਏਗਾ। ਵੱਡੇ ਵੱਡੇ ਆਗੂ ਜਾਂਦੇ ਨੇ ਉੱਥੇ, ਉਹਨਾਂ ਬਾਰੇ ਸਾਡੇ ਸਿੱਖ ਚੁੱਪ ਨੇ। ਪਰ ਜਿਹੜਾ ਕੋਈ ਪੰਥ ਨੂੰ ਜਗਾਉਣ ਦੀ ਗੱਲ ਕਰਦਾ, ਕਹਿੰਦੇ ਮਾਰੋ ਇਹਨੂੰ, ਇਹਨੂੰ ਪੰਥ ਚੋਂ ਬਾਹਰ ਕੱਢ ਦਿਓ, ਇਹਨੂੰ ਭਜਾਓ ਇਹਨੂੰ। ਇਹ ਕਿਉਂ ਸਿੱਖਾਂ ਨੂੰ ਬੇਨਤੀ ਕਰਾਂ, ਜਿਹੜਾ ਵੀ ਸਿੱਖਾਂ ਨੂੰ ਮੱਤ ਦੇਣ ਦੀ ਕੋਸ਼ਿਸ਼ ਕਰੇਗਾ ਨਾ ਵੀ ਸਿਆਣੇ ਬਣ ਜਾਓ, ਉਹ ਕਹਿਣਗੇ ਇਹਨੂੰ ਖਤਮ ਕਰ ਦਿਓ। ਤਵਾਰੀਖ ਪੜ੍ਹ ਲਓ, ਆਪਣੀ ਇਤਿਹਾਸ ਪੜ੍ਹ ਲਓ। ਇਸ ਕਰਕੇ ਬਹੁਤਿਆਂ ਨੇ ਕਿਹਾ ਨਾ ਦਿਓ ਮੱਤ ਇਹਨਾਂ ਨੂੰ, ਇਹਨਾਂ ਨੂੰ ਸਿਆਣੇ ਨਾ ਬਣਾਓ, ਲੁੱਟੋ ਇਹਨਾਂ ਨੂੰ, ਇਹਨਾਂ ਦੇ ਘਰ ਲੁੱਟ ਲਓ, ਇਹਨਾਂ ਦੀਆਂ ਜ਼ਮੀਨਾਂ ਲੁੱਟ ਲਓ, ਗਰਾਈਆਂ ਕਰ ਦਿਓ, ਸਭ ਕੁਝ ਲੈ ਜਾਓ ਹੂੰ ਜਾਂਚ ਕੇ। ਇਹ ਬੜੇ ਖੁਸ਼ ਹੁੰਦੇ। ਜਿੰਨਾ ਵੱਧ ਲੁੱਟਦਾ ਹੈ ਜਿਹੜਾ, ਕਹਿੰਦੇ ਆਹ ਬੜਾ ਵਧੀਆ ਪ੍ਰਚਾਰਕ ਹੈ, ਆਹ ਬੜਾ ਵਧੀਆ ਰਾਗੀ ਹੈ, ਆਹ ਬੜਾ ਵਧੀਆ ਬਾਬਾ ਹੈ, ਉਹ ਫਲਾਣਾ ਤੇ ਨਾਸਤਿਕ ਹੈ, ਤਰਕਵਾਦੀ ਗੱਲਾਂ ਕਰਦਾ ਹੈ। ਕਿਉਂਕਿ ਉਹਨੇ ਜੇਬਾਂ ਨਹੀਂ ਭਰਨੀਆਂ, ਉਹਨੇ ਆਪਣੀ ਜ਼ਮੀਰ ਨਹੀਂ ਵੇਚੀ। ਸਾਨੂੰ ਕਈ ਵਾਰੀ ਵਿਕੇ ਹੋਏ ਕਹਿ ਦਿੰਦੇ, ਮੈਂ ਕਹਿੰਦਾ ਹਾਂ ਵਿਕੇ ਆ ਮੇਰੇ ਮਾਲਕਾ, ਤੇਰੇ ਅੱਗੇ ਵਿਕੇ ਆ, ਨਾ ਲੀਡਰ ਅੱਗੇ ਵਿਕੇ ਆ, ਨਾ ਕਿਸੇ ਅਕਾਲੀ ਅੱਗੇ ਵਿਕੇ ਆ, ਨਾ ਕਿਸੇ ਕਾਂਗਰਸੀ ਅੱਗੇ ਵਿਕੇ ਆ, ਮਹਾਰਾਜ ਜੀ ਤੇਰੇ ਅੱਗੇ ਵਿਕੇ ਆ। ਬਾਬਾ ਜੀ ਤੁਹਾਡੇ ਅੱਗੇ ਵਿਕੇ ਆ। ਕਿਤੇ ਇਹਨਾਂ ਸਿਰਾਂ ਨੂੰ ਗੁਰੂ ਗ੍ਰੰਥ ਸਾਹਿਬ ਅੱਗੇ ਵੇਚਣਾ ਸਿੱਖ ਲਓ, ਗੁਰੂ ਗ੍ਰੰਥ ਸਾਹਿਬ ਅੱਗੇ ਵੇਚਣਾ ਸਿੱਖ ਲਓ। ਜਦੋਂ ਇਹਦੇ ਅੱਗੇ ਵਿਕ ਗਿਆ ਨਾ ਸਿਰ, ਫਿਰ ਸਿਰ ਕਿਸੇ ਅੱਗੇ ਨਹੀਂ ਝੁਕੇਗਾ, ਕਦੀ ਨਹੀਂ ਝੁਕੇਗਾ। ਪਰ ਦੁੱਖ ਹੈ ਜਦੋਂ ਕਿਸੇ ਦਾ ਕੋਈ ਉਹਨੂੰ ਨਾ ਨਿੰਦਕ ਕਹਿਣਗੇ। ਉਹ ਬਜ਼ੁਰਗ ਕਹਿੰਦਾ ਜਦੋਂ ਮੈਂ ਕਿਸੇ ਕੋਲੇ ਗੱਲ ਦੱਸਦਾ ਹਾਂ ਨਾ, ਮੈਨੂੰ ਪਤਾ ਕਿ ਤੂੰ ਨਿੰਦਿਆ ਕਰਦਾ ਹੈ। ਇਹ ਨਿੰਦਿਆ ਹੈ ਭਾਗਾਂ ਵਾਲਿਓ। ਉਸ ਬਾਬੇ ਦੀ ਘਟਨਾ ਜੇ ਉਹ ਬਜ਼ੁਰਗ ਕਿਸੇ ਨਾਲ ਸਾਂਝੀ ਕਰਦਾ ਹੈ ਤੇ ਨਿੰਦਿਆ ਹੈ। ਸੱਚ ਤੋਂ ਆਗਾਹ ਕਰਾਉਣਾ ਨਿੰਦਿਆ ਹੈ। ਗੁਰੂ ਨਾਨਕ ਸਾਹਿਬ ਜੀ ਹਰ ਜਗਨਨਾਥਪੁਰੀ ਗਏ, ਕਲਯੁਗੀ ਪਾਂਡਾ ਅੱਗੇ ਲੋਟਾ ਰੱਖ ਕੇ ਲੋਕਾਂ ਕੋਲੋਂ ਮੱਥੇ ਟਿਕਵਾ ਰਿਹਾ ਸੀ। ਕਹਿੰਦਾ ਸੀ ਤਿੰਨਾਂ ਭਵਨਾਂ ਦਾ ਚਾਨਣ ਹੋ ਰਿਹਾ ਹੈ। ਗੁਰੂ ਸਾਹਿਬ ਨੇ ਲੋਟਾ ਚੁਕਵਾ ਕੇ ਉਹਦਾ ਪਿੱਛੇ ਕਰ ਦਿੱਤਾ।
ਉਹਦਾ ਪਾਜ ਲੋਕਾਂ ਸਾਹਮਣੇ ਨੰਗਾ ਕਰ ਦਿੱਤਾ। ਗੁਰੂ ਸਾਹਿਬ ਨੇ ਨਿੰਦਿਆ ਕੀਤੀ ਉਸ ਦੀ। ਗੁਰੂ ਸਾਹਿਬ ਨੇ ਉਹਦੇ ਬਾਰੇ ਬਾਣੀ 'ਚ ਕਹਿ ਦਿੱਤਾ, ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ, ਥਾਂ ਨਿਸ਼ਟ ਜਗ ਪ੍ਰਿਸ਼ਟ ਹੋਏ ਡੂਬਤਾ ਇਮ ਜਗ, ਕਲ ਮੈਂ RAM ਨਾਮ ਸਾਰੇ। ਇੱਥੇ ਅੱਖਾਂ ਬੰਦ ਕਰਾਈਆਂ ਜਾ ਰਹੀਆਂ ਸਾਡੀਆਂ ਕਿ ਕੈਸੇ ਕੈਸੇ ਰੱਬ ਨੂੰ ਪਾਉਣ ਦੇ ਰਸਤੇ ਬਣਾ ਦਿੱਤੇ ਸਾਡੀ ਕੌਮ ਦੇ ਵਿੱਚ। ਆਓ ਤੁਹਾਨੂੰ ਅਸੀਂ ਬ੍ਰਹਮ ਗਿਆਨੀ ਬਣਾਉਂਦੇ ਹਾਂ, ਆਓ ਤੁਹਾਨੂੰ ਅਸੀਂ ਸੰਤ ਦਾ ਖਿਤਾਬ ਦਿੰਦੇ ਹਾਂ, ਆਓ ਤੁਹਾਨੂੰ ਅਸੀਂ ਰੱਬ ਏਦਾਂ ਬਣਾਉਂਦੇ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਤਾਂ ਵੇਖੋ, ਅੱਖਾਂ ਬੰਦ ਕਰਨੀਆਂ ਧਰਮ ਨਹੀਂ। ਗੁਰੂ ਨਾਨਕ ਸਾਹਿਬ ਜੀ ਅੱਖਾਂ ਖੋਲਣ ਦਾ ਤਰੀਕਾ ਸਿਖਾਉਂਦੇ ਨੇ। ਗੁਰੂ ਸਾਹਿਬ ਜੀ ਕਹਿੰਦੇ ਅੱਖਾਂ ਖੋਲ। ਅੱਖਾਂ ਬੰਦ ਕੀ ਅੱਖਾਂ ਬੰਦ ਕੀਤੀਆਂ ਹੋਣ ਤੇ ਅੱਗੇ ਪਈ ਰੋਟੀ ਵੀ ਕੂਕਰ ਚੁੱਕ ਕੇ ਭੱਜ ਜਾਂਦਾ। ਹਜ਼ਾਰਾਂ ਸਾਲ ਹਿੰਦੁਸਤਾਨ ਨੇ ਅੱਖਾਂ ਬੰਦ ਕੀਤੀਆਂ, ਹਜ਼ਾਰਾਂ ਸਾਧੂ ਪੈਦਾ ਹੋਏ ਇੱਥੇ ਅੱਖਾਂ ਬੰਦ ਕਰਾਉਣ ਵਾਲੇ। ਇਹਨਾਂ ਅੱਖਾਂ ਬੰਦ ਕੀਤੀਆਂ, ਇਹਨਾਂ ਦੀਆਂ ਧੀਆਂ ਭੈਣਾਂ ਬਾਹਰੋਂ ਹਮਲਾਵਰ ਆ ਕੇ ਚੁੱਕ ਕੇ ਲੈ ਗਿਆ। ਜਦੋਂ ਇਹਨਾਂ ਅੱਖਾਂ ਖੋਲੀਆਂ, ਇਹਨਾਂ ਦੇ ਘਰ 'ਚ ਕੁਝ ਵੀ ਨਹੀਂ। ਗੁਰੂ ਸਾਹਿਬ ਆਏ, ਗੁਰੂ ਸਾਹਿਬ ਕਹਿਣ ਲੱਗੇ, ਬੋਲ ਸੋ ਧਰਮੜੀਆ ਮੋਨ ਕਤ ਧਾਰੀ ਰਾਮ, ਤੂੰ ਨੇਤਰੀ ਦੇਖ ਓਏ ਚੱਲਿਆ ਮਾਇਆ ਬਿਵਹਾਰੀ ਰਾਮ। ਅੱਖਾਂ ਖੋਲ ਭਲਿਆ, ਤੇਰਾ ਘਰ ਲੁੱਟਿਆ ਗਿਆ ਈ। ਸਤਿਗੁਰ ਨੇ ਆਖਿਆ, ਅੱਖੀ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ, ਆਂਟ ਸੇਤੀ ਨਾਕ ਪਕੜੈ ਸੂਝਤੇ ਤਿਨ ਲੋ, ਮਗਰ ਪਾਛੇ ਕਸ ਨਾ ਸੂਝੇ ਇਹ ਪਦਮ ਆਲੋ। ਅੱਖਾਂ ਬੰਦ ਕਰਨ ਵਾਲਿਆਂ ਨੂੰ ਦਾਤਾਰ ਨੇ, ਦੁਨੀਆ ਦਾ ਹਰ ਕੰਮ ਅੱਖਾਂ ਖੋਲ ਕੇ ਹੁੰਦਾ ਹੈ ਨਾ। ਤੁਸੀਂ ਦੁਕਾਨ ਤੇ ਦੁਕਾਨਦਾਰ ਕੋਈ ਵੀਰ ਬੈਠਾ ਹੋਵੇ ਸੰਗਤ 'ਚ, ਤੁਸੀਂ ਕਿਸੇ ਨੂੰ ਪੰਜ ਕਿਲੋ ਚੀਨੀ ਤੋਲ ਕੇ ਦੇਣੀ ਹੋਵੇ, ਅੱਖਾਂ ਬੰਦ ਕਰਕੇ ਤੋਲੋਗੇ? ਉੱਥੇ ਤੇ ਧਿਆਨ ਹੋਣਾ ਵੀ ਕਿਤੇ ਦੋ ਦਾਣੇ ਵੱਧ ਨਾ ਜਾਣ। ਅੱਖਾਂ ਖੋਲ ਕੇ। ਸੋਨਾ ਸੁਨਿਆਰ ਵੀਰ ਸੋਨਾ ਜੋਖ ਕੇ ਦੇਵੇਗਾ, ਕਿੰਨੇ ਮਾਸਾ ਦਾ ਹੈ, ਤੋਲੇ ਦਾ ਹੈ, ਜੋਖ ਕੇ ਦੇਵੇਗਾ, ਅੱਖਾਂ ਤੇ ਨਹੀਂ ਬੰਦ ਕਰੇਗਾ, ਖੋਲ ਕੇ। ਇੱਥੋਂ ਤੱਕ ਈਵਨ ਕਿ ਠੱਗੀ ਮਾਰਨੀ ਹੋਵੇ ਤੇ ਅੱਖਾਂ ਖੋਲ ਕੇ ਮਾਰਦਾ ਹੈ। ਪੈਟਰੋਲ ਪੰਪ ਤੋਂ ਤੇਲ ਪਾਉਣਾ ਹੋਵੇ, ਐਨ ਅੱਖਾਂ ਲਾਉਂਦਾ ਹੈ। ਕਦੀ ਐਸਾ ਹੋਇਆ ਵੀ ਤੂੰ ਉਹ ਪਹਿਲਾਂ ਕਹਿੰਦੇ ਮੀਟਰ ਚੈੱਕ ਕਰੋ ਆਪਣਾ, ਵੀ ਅੱਖਾਂ ਵੇਖ ਲੈ ਬਾਅਦ ਚ ਭਾਈ ਕਿ ਨਾ ਇਹ ਨਾ ਕਹੀਂ ਵੀ ਤੂੰ ਧੋਖਾ ਕੀਤਾ। ਅਸੀਂ ਐਨ ਵੇਖਦੇ ਹਾਂ, ਹਰ ਕੰਮ ਅਸੀਂ ਅੱਖਾਂ ਖੋਲ ਕੇ ਕਰਦੇ ਹਾਂ। ਕਹਿੰਦੇ ਰੱਬ ਨੂੰ ਯਾਦ ਕਰਨਾ ਤੇ ਅੱਖਾਂ ਬੰਦ ਕਰ ਲਓ। ਠੱਗੀ ਅੱਖਾਂ ਖੋਲ ਕੇ, ਬੇਈਮਾਨੀ ਅੱਖਾਂ ਖੋਲ ਕੇ, ਨਿੰਦਿਆ ਚੁਗਲੀ ਅੱਖਾਂ ਖੋਲ ਕੇ ਕਰਦਾ ਹੈ। ਇਹ ਤੇ ਇਸ ਤਰ੍ਹਾਂ ਹੋ ਗਿਆ, ਬਿੱਲੀ ਨੂੰ ਕੂਕਰ ਪੈਂਦਾ ਸੀ ਮਾਰਨ, ਤੇ ਕਿਸੇ ਨੇ ਬਿੱਲੀ ਨੂੰ ਕਿਹਾ ਕੁੱਤੇ ਤੋਂ ਬਚਣਾ ਈ? ਕਹਿੰਦੀ ਹਾਂ। ਕਹਿੰਦੀ ਜਦੋਂ ਕੁੱਤਾ ਆਇਆ ਕਰੇ ਅੱਖਾਂ ਬੰਦ ਕਰ ਲਿਆ ਕਰ। ਕੀ ਹੋਏਗਾ ਭਲਾ ਉਸ ਬਿੱਲੀ ਦੀ ਹਾਲਤ ਜਦੋਂ ਜਿਹੜੀ ਕੁੱਤੇ ਨੂੰ ਵੇਖ ਕੇ ਅੱਖਾਂ ਬੰਦ ਕਰ ਲੈ। ਜਦੋਂ ਕੁੱਤਾ ਆਏਗਾ ਉਹਨੇ ਅੱਖਾਂ ਬੰਦ ਕਰ ਲੈਣੀਆਂ, ਕੁੱਤੇ ਨੇ ਤੇ ਭੰਗੜਾ ਪਾਉਣਾ, ਚਾਅ ਚੜ ਜਾਣਾ, ਵਾਹ ਵਾਹ ਤੇ ਆਨੰਦ ਵੱਜ ਗਏ। ਅੱਗੇ ਮੈਨੂੰ ਕੰਧ ਤੋਂ ਫੜ ਕੇ ਜਾ ਕੇ ਲਾਹੁਣੀ ਪੈਂਦੀ ਸੀ, ਹੁਣ ਅੱਗੇ ਬੈਠੀ ਹੈ, ਕਰੋ ਆਹਾਰ ਇਹਦਾ, ਖਾ ਜਾਓ ਇਹਨੂੰ।
ਕੂਕਰ ਕੋਈ ਬਿੱਲੀ ਨੂੰ ਇਹ ਪਾਠ ਪੜਾਵੇ, ਬਿੱਲੀ ਜਦੋਂ ਕੁੱਤਾ ਆਵੇ ਨਾ ਐਵੇਂ ਨਾ ਭੱਜਿਆ ਕਰ, ਤੂੰ ਅੱਖਾਂ ਬੰਦ ਕਰ ਲਿਆ ਕਰ, ਤੈਨੂੰ ਕੁੱਤੇ ਕਹਿਣਾ ਕੁਝ ਨਹੀਂ। ਕੁੱਤੇ ਨੂੰ ਬੜਾ ਚਾਅ ਚੜ੍ਹਨਾ ਹੈ, ਅੱਜ ਨਾ ਲੱਤਾਂ ਦਾ ਜ਼ੋਰ ਲੱਗਣਾ ਹੈ, ਪਾੜ ਕੇ ਖਾਵਾਂਗੇ, ਨਜ਼ਾਰੇ ਲਵਾਂਗੇ। ਅੱਗੇ ਤੇ ਮੈਂ ਹੁੱਸ ਜਾਣਾ ਸੀ, ਖਾਣ ਦਾ ਮਜ਼ਾ ਹੀ ਨਹੀਂ ਸੀ ਆਉਂਦਾ। ਚਾਅ ਚੜ੍ਹ ਜਾਏਗਾ ਨਾ ਕੂਕਰ ਨੂੰ। ਪੰਜ ਵਿਕਾਰ ਕੂਕਰ ਨੇ, ਉਹ ਕੂਕਰ ਮੈਨੂੰ ਲੁੱਟਣ ਆਉਂਦੇ ਨੇ। ਸਾਡਿਆਂ ਸਾਧੂਆਂ ਨੇ ਸਾਡੀਆਂ ਅੱਖਾਂ ਬੰਦ ਕਰੀ ਕਰ ਦਿੱਤੀਆਂ, ਸਾਨੂੰ ਲੁੱਟ ਕੇ ਲੈ ਗਏ, ਸਾਨੂੰ ਪਤਾ ਹੀ ਨਹੀਂ ਲੱਗਾ। ਸਤਿਗੁਰ ਨੇ ਅੱਖਾਂ ਖੁਲਾਈਆਂ ਸੀ, ਖੋਲ੍ਹੋ ਭਲਿਆ। ਅਸੀਂ ਅੱਖਾਂ ਬੰਦ ਕੀਤੀਆਂ, ਏਦਾਂ ਹੀ ਹੋਇਆ। ਕੋਈ ਬਿਹਾਰ ਦਾ ਆਣ ਕੇ ਇੱਥੇ ਗੁਰੂ ਬਣ ਕੇ ਬੈਠ ਗਿਆ, ਕੋਈ ਕੋਈ ਆਣ ਕੇ ਗੁਰੂ ਬਣ ਕੇ ਬੈਠ ਗਿਆ। ਕਿਸੇ ਨੇ ਆਪਣੀ ਧੀ ਸਮਰਪਿਤ ਕਰ ਦਿੱਤੀ, ਕਿਸੇ ਨੇ ਆਪਣੀ ਪਤਨੀ ਸਮਰਪਿਤ ਕਰ ਦਿੱਤੀ। ਇੱਥੇ ਹੋ ਰਿਹਾ ਸਭ ਕੁਝ। ਅਸ ਦਾਨ ਗੱਜ ਦਾਨ। ਕਾਂਸ਼ੀ ਹੁੰਦਾ ਸੀ, ਕਾਂਸ਼ੀ ਦਾ ਬ੍ਰਾਹਮਣ ਬੜਾ ਚਲਾਕ ਸੀ। ਆਹ ਜਿਹੜੀ ਕੰਨਿਆ ਦਾਨ ਲਫ਼ਜ਼ ਬਣਿਆ ਹੈ ਨਾ, ਕੰਨਿਆ ਦਾਨ, ਗੁਰਦੁਆਰਿਆਂ 'ਚ ਸਾਡੇ ਗ੍ਰੰਥੀ ਪ੍ਰਚਾਰਕ ਵੀ ਕਈ ਵਾਰੀ ਕਹਿਣਗੇ, ਆ ਲੜਕੀ ਦੇ ਪਿਤਾ ਨੂੰ ਬੇਨਤੀ ਹੈ ਉੱਠ ਕੇ ਪੱਲਾ ਫੜਾਵੇ। ਬੜਾ।